ਰੈਡੀ, ਸਟਾਰਟ। ਸਰਦਾਰ ਭਗਤ ਸਿੰਘ ਢਢੋਗਲ ਦਾ ਜਨਮ ਕਿਸਾਨ ਪਰਿਵਾਰ ਵਿੱਚ ਸਰਦਾਰ ਵਰਿਆਮ ਸਿੰਘ ਦੇ ਘਰ ਮਾਤਾ ਮਹਾਂ ਕੌਰ ਦੀ ਕੁੱਖੋਂ 1893 ਈਸਵੀ ਵਿੱਚ ਹੋਇਆ। ਡੰਡੀ। ਮੁੱਢਲੀ ਵਿੱਦਿਆ ਪ੍ਰਾਪਤੀ ਮਗਰੋਂ ਆਪ ਰਿਆਸਤ ਪਟਿਆਲਾ ਦੀ ਫੌਜ ਵਿੱਚ ਭਰਤੀ ਹੋ ਕੇ 19 ਅਕਤੂਬਰ 1914 ਈਸਵੀ ਨੂੰ ਪਹਿਲੀ ਸੰਸਾਰ ਜੰਗ ਵਿੱਚ ਸ਼ਾਮਿਲ ਹੋਣ ਲਈ ਰਿਆਸਤੀ ਫੌਜਾਂ ਨਾਲ ਵਿਦੇਸ਼ ਚਲੇ ਗਏ। ਡੰਡੀ। ਜਦੋਂ ਉਹ 23 ਜਨਵਰੀ 1919 ਈਸਵੀ ਨੂੰ ਜੰਗ ਵਿੱਚੋਂ ਵਾਪਸ ਪਰਤੇ ਤਾਂ ਉਹਨਾਂ ਨੇ ਆਪਣੇ ਲੋਕਾਂ ਨੂੰ ਗੁਲਾਮੀ ਤੇ ਅਨਪੜ੍ਹਤਾ ਤੋਂ ਨਿਜਾਤ ਦਿਵਾਉਣ ਦਾ ਪ੍ਰਣ ਲਿਆ। ਡੰਡੀ। ਅਕਾਲੀ ਲਹਿਰ ਵਿੱਚ ਹਿੱਸਾ ਲੈਣ ਕਰਕੇ ਉਹਨਾਂ ਨੂੰ 10 ਸਾਲ ਦੀ ਸਜ਼ਾ ਹੋਈ। ਡੰਡੀ। ਇਸ ਤੋਂ ਬਾਅਦ ਉਹ ਪਰਜਾ ਮੰਡਲ ਲਹਿਰ ਦੇ ਮੁਖੀ ਆਗੂਆਂ ਵਿੱਚ ਜਾਣੇ ਜਾਣ ਲੱਗੇ ਤੇ ਮੁੱਖ ਬੁਲਾਰੇ ਦੇ ਤੌਰ 'ਤੇ ਵਿਚਰੇ। ਡੰਡੀ। ਜਦੋਂ 1931 ਈਸਵੀ ਨੂੰ ਧੂਰੀ ਕਾਨਫਰੰਸ ਹੋ ਰਹੀ ਸੀ ਤਾਂ ਮੌਕੇ ਦਾ ਥਾਣੇਦਾਰ ਸਲਾਮਤ ਅਲੀ ਦੇਸ਼ ਭਗਤਾਂ ਨਾਲ ਹੱਥੋਂ ਪਾਈ ਕਰਦਾ ਫੱਟੜ ਹੋ ਗਿਆ। ਡੰਡੀ। ਉਹਨਾਂ ਨੂੰ ਕਾਨਫਰੰਸ ਦਾ ਜ਼ਿੰਮੇਵਾਰ ਤੇ ਇਲਾਕੇ ਮੁਖੀ ਹੋਣ ਕਰਕੇ 5 ਸਾਲ ਦੀ ਸਜ਼ਾ ਸੁਣਾ ਕੇ ਨਾਰਨੌਲ ਭੇਜ ਦਿੱਤਾ ਗਿਆ। ਡੰਡੀ। ਇੱਥੇ ਆਪ ਨੇ ਜੇਲ੍ਹ ਦੀਆਂ ਬਦਸਲੂਕੀਆਂ ਤੇ ਸਿਆਸੀ ਕੈਦੀਆਂ ਦੀ ਵੱਖਰੀ ਪੋਜੀਸ਼ਨ ਬਣਾਉਣ ਲਈ 13 ਮਹੀਨੇ 13 ਦਿਨ ਨੰਗੇ ਬਦਨ ਭੁੱਖੇ ਰਹਿ ਕੇ ਇਤਿਹਾਸ ਰਚਿਆ। ਡੰਡੀ। ਅਖੀਰ ਉਹਨਾਂ ਨੂੰ ਮਰਨ ਕਿਨਾਰੇ ਨੀਮ ਬੇਹੋਸ਼ੀ ਵਿੱਚ ਧੂਰੀ ਸਟੇਸ਼ਨ 'ਤੇ ਉਤਾਰ ਦਿੱਤਾ ਗਿਆ। ਡੰਡੀ। ਪਤਾ ਲੱਗਣ 'ਤੇ ਸਾਥੀਆਂ ਨੇ ਸੰਭਾਲ ਕੀਤੀ। ਡੰਡੀ। ਆਪ ਨੂੰ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੀ ਸ਼ਹੀਦੀ ਤੋਂ ਬਾਅਦ ਰਿਆਸਤੀ ਪਰਜਾ ਮੰਡਲ ਨੇ ਪ੍ਰਧਾਨ ਚੁਣ ਲਿਆ। ਡੰਡੀ। ਇਹ ਜ਼ਿੰਮੇਵਾਰੀ ਇਹਨਾਂ ਨੇ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਰਸਵਾਰਥ ਰਹਿ ਕੇ ਨਿਭਾਈ। ਡੰਡੀ। ਆਪ ਜੀ ਨੂੰ ਨਾ ਹੀ ਪਰਿਵਾਰ ਦਾ ਮੋਹ, ਨਾ ਹੀ ਲਾਲਚ, ਤੇ ਨਾ ਹੀ ਡਰਾਵੇ ਆਪਣੇ ਨਿਸ਼ਾਨੇ ਤੋਂ ਥਿੜਕਾ ਸਕੇ ਡੰਡੀ। ਉਹਨਾਂ ਦੇਸ਼ ਆਜ਼ਾਦੀ ਅਤੇ ਰਾਜਾਸ਼ਾਹੀ ਨੂੰ ਖ਼ਤਮ ਕਰਕੇ ਲੋਕਾਂ ਦੀ ਨੁਮਾਇੰਦਗੀ ਲੋਕਤੰਤਰ ਵਾਸਤੇ 10 ਅਗਸਤ 1938 ਨੂੰ ਦੇਸ਼ ਲਈ ਜ਼ਿੰਦਗੀ ਕੁਰਬਾਨ ਕਰ ਦਿੱਤੀ ਡੰਡੀ। ਆਜ਼ਾਦੀ ਤੋਂ 9 ਸਾਲ ਪਹਿਲਾਂ ਉਹਨਾਂ ਦੇ ਮਰਜੀਵੜੇ ਸਾਥੀਆਂ ਤੇ ਪਰਜਾ ਮੰਡਲ ਵੱਲੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਪੁਲਿਸ ਦੀਆਂ ਸਖ਼ਤੀਆਂ ਤੇ ਡਾਂਗਾਂ ਦੀ ਪਰਵਾਹ ਨਾ ਕਰਦਿਆਂ ਧੂਰੀ ਤੋਂ ਸ਼ੁਰੂ ਕੀਤਾ ਗਿਆ ਡੰਡੀ। ਹੁਣ ਇਹ ਢਢੋਗਲ ਪਿੰਡ ਵਿੱਚ ਗੁਰਦੁਆਰੇ ਦੀ ਹਦੂਦ ਅੰਦਰ ਉਹਨਾਂ ਦੇ ਨਾਂ 'ਤੇ ਬਣੇ ਦੀਵਾਨ ਹਾਲ ਵਿੱਚ ਪਿੰਡ ਦੀ ਗੁਰਦੁਆਰਾ ਕਮੇਟੀ ਅਤੇ ਨਗਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਵੱਲੋਂ 8, 9, 10 ਅਗਸਤ ਨੂੰ ਹਰ ਸਾਲ ਬੜੀ ਸ਼ਰਧਾ ਅਤੇ ਸਤਿਕਾਰ ਨਾਲ ਮਨਾਇਆ ਜਾਂਦਾ ਹੈ ਡੰਡੀ। ਜਿੱਥੇ ਪੰਜਾਬ ਦੀਆਂ ਪ੍ਰਮੁੱਖ ਰਾਜਨੀਤਿਕ ਹਸਤੀਆਂ, ਢਾਡੀ ਅਤੇ ਕਵੀਸ਼ਰੀ ਜਥੇ ਪ੍ਰਬੰਧਕਾਂ ਵੱਲੋਂ ਮਿੱਥੇ ਸਮੇਂ ਅਨੁਸਾਰ 3 ਦਿਨ ਦੁਪਹਿਰ ਤੋਂ ਸ਼ਾਮ ਤੱਕ ਸਜੇ ਦੀਵਾਨਾਂ ਵਿੱਚ ਹਾਜ਼ਰੀ ਭਰਦੇ ਹਨ ਡੰਡੀ।